ਲੋਕਾਂ ਨੇ kurhedaan ਨੂੰ ਹੀ ਬਣਾ ਦਿੱਤਾ ਦੇਵਤਾ, ਕਰਨ ਲੱਗੇ ਪੂਜਾ। ਅਕਸਰ ਹੀ ਲੋਕਾਂ ਨੂੰ ਮੂਰਖ ਬਣਾਉਣ ਵਾਲਾ ਚਾਹੀਦਾ ਏ, ਕਿਉਂਕਿ ਲੋਕ ਮੂਰਖ ਬਣਨ ਲਈ ਹਮੇਸ਼ਾ ਤਿਆਰ ਬੈਠੇ ਹੁੰਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇਹ ਵੀਡੀਓ ਇੱਕ ਮੰਦਿਰ ਦੀ ਹੈ, ਜਿੱਥੇ ਕਿ ਲੋਕ ਮੰਦਿਰ ਦੇ ਬਾਹਰ ਪਏ kurhedaan ਨੂੰ ਦੇਵਤਾ ਬਣਾ ਕੇ ਮੱਥਾ ਟੇਕ ਰਹੇ ਨੇ। ਜਿੱਥੇ ਕੂੜਾ ਪਾਇਆ ਜਾਂਦਾ ਹੈ, ਉੱਥੇ ਲੋਕ ਪੈਸੇ ਪਾ ਕੇ ਮੱਥਾ ਟੇਕ ਰਹੇ ਨੇ। ਸੋ ਬਹੁਤ ਸਾਰੇ ਲੋਕ ਤਾਂ ਅਨਪੜ੍ਹਤਾ ਕਾਰਨ ਮੂਰਖ ਬਣ ਰਹੇ ਨੇ, ਪਰ ਕੁਝ ਪੜ੍ਹੇ ਲਿਖੇ ਵੀ ਅੰਧ ਵਿਸ਼ਵਾਸ ਵਿੱਚ ਪੈ ਕੇ ਹਰ ਥਾਂ ਮੱਥਾ ਟੇਕਣ ਬੈਠ ਜਾਂਦੇ ਨੇ। ਬਸ ਕੋਈ ਬਾਬਾ ਜਾਂ ਸਾਧ ਪਿੱਛੇ ਲਾ ਕੇ ਲੁੱਟਣ ਵਾਲਾ ਚਾਹੀਦਾ ਏ। ਲੋਕ ਲਟਾ ਹੋਣ ਲਈ ਹਮੇਸ਼ਾ ਤਿਆਰ ਬੈਠੇ ਰਹਿੰਦੇ ਨੇ, ਕਿਉਂਕਿ ਅੱਜ ਕੱਲ੍ਹ ਲੋਕ ਆਪਣੀ ਮਿਹਨਤ ਜਾਂ ਕਿਰਤ ਕਮਾਈ ਤੇ ਨਹੀਂ, ਸਗੋਂ ਬਾਬਿਆਂ ਦੇ ਧਾਗੇ ਤਵੀਤਾਂ ਤੇ ਵੱਧ ਯਕੀਨ ਕਰਦੇ ਨੇ। ਸੋ ਅੱਜ ਦਾ ਸਮਾਂ ਤਾਂ ਇਹੋ ਜਿਹਾ ਹੈ, ਤੁਸੀਂ ਕਿਸੇ ਸੁੰਨੀ ਥਾਂ ਤੇ ਖੰਭਣੀਆਂ ਬੰਨ੍ਹ ਕੇ ਮੱਥਾ ਟੇਕਦੇ ਹੋ, ਕੁਝ ਦਿਨਾਂ ਵਿੱਚ ਹੀ ਉਸ ਥਾਂ ਦੀ ਪੂਜਾ ਹੋਣ ਲੱਗ ਜਾਵੇਗੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।